ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਹੈਗਾ ਹਿਮਾਂਸ਼ੂ। ਅਬ ਅੱਜ ਇਹੋ ਜਿਹੇ ਸ਼ੋਅ ਦੇ ਅੰਦਰ ਹੈਗੇ ਨੇ ਜਿਹੜਾ ਸ਼ੋਅ ਤੁਹਾਡੇ ਸਵਾਲਾਂ ਲਈ ਹੈਗਾ। ਪਹਿਲੇ ਤਾਂ ਮੈਂ ਸਭ ਨੂੰ ਬਹੁਤ ਬਹੁਤ ਪਿਆਰ ਭਰੀ thank you ਤੇ ਸਭ ਦਾ ਸਤਿਕਾਰ ਜਿਨ੍ਹਾਂ ਨੇ ਸਾਡੇ ਪਹਿਲੇ ਸ਼ੋਅ ਨੂੰ ਇੰਨੀ ਸਪੋਰਟ ਦਿੱਤੀ ਤੇ ਲੋਕਾਂ ਦੇ ਬਹੁਤ ਸਵਾਲ ਆਏ ਨੇ। ਤੇ ਅਬ ਅੱਜ ਉਹ ਵਾਲੇ ਸਵਾਲਾਂ ਦਾ ਆਨਸਰ ਲੈਂਗੇ ਸਾਡੇ ਆਪਣੇ ਦ ਗੁਰਪਾਲ ਸਿੰਘ ਉੱਪਲ ਦੇ ਨਾਲ। ਭਾਜੀ, welcome to the show.
ਪਹਿਲਾਂ ਤਾਂ ਸਾਨੂੰ ਸਾਰਿਆਂ ਨੂੰ, ਪੰਜਾਬੀਆਂ ਨੂੰ ਜਿੱਥੇ ਵੀ ਹੋਵੋਗੇ, ਮੇਰੇ ਵੱਲੋਂ ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਭਾਜੀ, ਸਭ ਤੋਂ ਪਹਿਲਾਂ ਸ਼ੁਰੂ ਕਰਾਂਗੇ। ਬਹੁਤ ਜ਼ਿਆਦਾ ਰੋਲਾ ਪਿਆ ਹੋਇਆ ਹੈ ਮਾਰਕੀਟ ਦੇ ਅੰਦਰ। ਪੰਜਾਬੀ ਜਿਹੜੇ ਇੰਡੀਆ 'ਚ ਬੈਠੇ ਹੈਗੇ ਨੇ, ਉਹ ਬਹੁਤ ਜ਼ਿਆਦਾ ਡਰੇ ਹੋਏ ਨੇ। ਲੋਕੀ ਕਹਿੰਦੇ ਨੇ ਇਹ white paper ਕੁਝ ਕਰਕੇ ਹੈ, ਇਹ ਕੀ ਹੈਗਾ? ਸਾਨੂੰ ਪਲੀਜ਼ ਦੱਸੋ।
white paper, ਭਾਜੀ, white paper ਆ ਗਿਆ ਹੈਗਾ, ਸਾਨੂੰ ਕੀ ਹੋਣਾ ਹੈਗਾ? ਚਲੋ ਪਹਿਲਾਂ ਤਾਂ ਇਹ ਸਮਝਾਈਏ white paper ਦਾ ਮਤਲਬ ਕੀ ਹੈਗਾ। 12 ਮਈ 2025 ਦੇ ਵਿੱਚ ਯੂਕੇ ਦੀ ਸਰਕਾਰ ਨੇ, ਕੀਅਰ ਸਟਾਰਮਰ ਨੇ ਅਨਾਉਂਸਮੈਂਟ ਕੀਤੀ ਗਈ ਸੀ। ਇਹ ਇੱਕ ਪ੍ਰਪੋਜ਼ਲ ਹੈਗੀ ਹੈ, ਇੱਕ ਸਲਾਹਕਾਰ ਪੇਪਰ ਹੈਗਾ ਜਿਹਦੇ ਵਿੱਚ ਆਉਂਦੇ ਹੋਏ ਸਮੇਂ ਦੇ ਵਿੱਚ ਇਮੀਗ੍ਰੇਸ਼ਨ ਦੀਆਂ ਪਾਲਿਸੀਆਂ ਚੇਂਜ ਕਿੱਦਾਂ ਹੋਣੀਆਂ ਚਾਹੀਦੀਆਂ। ਤੇ ਇਹਦਾ ਮੇਨ ਮਕਸਦ ਕੀ ਸੀ? ਯੂਕੇ ਦੀ ਗਿਣਤੀ, ਜਿਹਦੀ ਨੈਟ ਮਾਈਗ੍ਰੇਸ਼ਨ, ਜੋ ਯੂਕੇ ਦੇ ਲੋਕ ਆਉਂਦੇ ਹੈਗੇ ਆ, ਉਹ ਗਿਣਤੀ ਲੱਖਾਂ ਦੇ ਹਿਸਾਬ ਨਾਲ ਹੈਗੇ ਆ। ਇਨਫੈਕਟ 7 ਲੱਖ ਤੋਂ ਉੱਪਰ ਸੀ। ਹਾਂ, ਮੈਂ ਵੀ ਮੰਨਦਾ ਹੈਗਾ, ਰੀਸੈਂਟ ਫਿਗਰਸ ਇਹ ਵੀ ਕਹਿ ਰਿਹਾ ਕਿ ਉਹ ਘੱਟ ਵੀ ਗਈ ਹੈਗੀ ਹੈ, 4 ਲੱਖ ਤੱਕ ਵੀ ਆ ਚੁੱਕੀ ਹੈਗੀ ਹੈ। ਮਗਰ ਇਹ ਗਿਣਤੀ ਦੇ ਨਾਲ ਨਾਲ ਹੋਰ ਜੋ ਪਾਲਿਸੀਆਂ ਜਾਂ ਪਾਰਟੀਆਂ ਯੂਕੇ ਦੇ ਵਿੱਚ ਹੈਗੀਆਂ, ਤਾਂ ਇੱਕ ਮੇਨ ਜੋ ਰਿਫਾਰਮ ਪਾਰਟੀ ਹੈਗੀ ਆ, ਉਹ ਇਮੀਗ੍ਰੇਸ਼ਨ ਮੁੱਦਾ ਵਾਰ-ਵਾਰ ਮੂਹਰੇ ਲੈ ਕੇ ਆ ਰਹੀ ਹੈਗੀ ਹੈ, ਤੇ ਜਿਹਦੇ ਸਾਹਮਣੇ ਗਿਣਤੀ ਜੋ ਹੈਗੀ ਹੈ ਲੇਬਰ ਪਾਰਟੀ, ਕੀਅਰ ਸਟਾਰਮਰ ਦੀ ਪਾਰਟੀ, ਉਹ ਹੁਣ ਘਟਣ ਲੱਗ ਪਈ ਹੈਗੀ ਹੈ। ਸੋ ਇਹਨੇ ਕੀ ਕੀਤਾ? ਇਹਨੇ ਇੱਕ ਅਨਾਉਂਸਮੈਂਟ ਦੇ ਦਿੱਤੀ ਹੈਗੀ ਜਿਹਦੇ ਵਿੱਚ ਕਹਿੰਦੇ ਆਪਾਂ ਆਉਂਦੇ ਉਹਦੇ ਸਮੇਂ ਦੇ ਵਿੱਚ ਆਹ ਚੀਜ਼ਾਂ ਕਰਨੀਆਂ ਹੈਗੀਆਂ ਘਟਾਉਣ ਵਾਸਤੇ ਨੈਟ ਮਾਈਗ੍ਰੇਸ਼ਨ, ਜਿਹਦੀ ਗਿਣਤੀ ਯੂਕੇ ਆਉਂਦੀ ਹੈਗੀ ਆ। ਸੋ ਕੀ ਇਹਨੇ ਲੈ ਕੇ ਆਇਆ, ਕੀ ਪਾਲਿਸੀ ਦਿੱਤੀ ਹੈਗੀ ਜਿਹਦੇ ਵਿੱਚ ਫਰਕ ਪਿਆ ਹੈਗਾ, ਜਿਹਦੇ ਵਿੱਚ ਸਾਰੇ ਪੰਜਾਬੀ ਡਰੇ ਹੈਗੇ ਆ, ਪੰਜਾਬ 'ਚ ਵੀ ਬੈਠੇ ਬੈਠੇ ਤੇ ਯੂਕੇ 'ਚ ਵੀ? ਨੰਬਰ 1, ਇਹ ਕਹਿੰਦੇ ਆਉਂਦੇ ਆਉਂਦੇ ਸਮੇਂ ਦੇ ਵਿੱਚ ਜਿਹਨਾਂ ਲੋਕਾਂ ਨੇ ਹੁਣ ਸਕਿਲਡ ਵਰਕਰ ਵਰਕ ਪਰਮਿਟ ਤੋਂ ਆਉਣਾ ਹੈਗਾ, ਉਹਨੂੰ ਘੱਟ ਤੋਂ ਘੱਟ ਇੱਕ ਡਿਗਰੀ ਦੇ ਬਰਾਬਰ ਪਹਿਲੋਂ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ। ਅੱਜ ਦੇ ਸਮੇਂ ਦੇ ਵਿੱਚ ਇੱਕ ਆਪਾਂ ਦੇਖੀਏ, ਪੰਜਾਬੀ ਜੋ ਹੁੰਦੇ ਸੀ ਉਹਨੂੰ ਸਿਰਫ ਪਲੱਸ 2 ਦਿਖਾਉਣ ਦੀ ਲੋੜ ਸੀ। ਯੂਕੇ 'ਚ ਇੱਕ COS, ਜਿਹੜਾ ਆਪਾਂ ਕੋਸ ਕਹਿੰਦੇ ਹੈਗੇ ਆ, ਉਹ ਮੰਗਾ ਲੈਂਦੇ ਸੀ, ਤਾਂ ਉਹ ਵੀ ਅੱਜ ਦੇ ਮੈਂ ਦੇਖਿਆ ਸਮੇਂ ਦੇ ਵਿੱਚ ਬੜੀ ਵੱਡੀ ਰਕਮ 'ਚ ਵਿਕਦੀ ਸੀ, 25-25 ਲੱਖ ਤੱਕ ਵੀ ਮੈਂ ਗੱਲ ਸੁਣੀ ਹੈਗੀ ਆ। ਪਰ ਉਹ ਤਾਂ ਕਹਿੰਦੇ ਆਪਾਂ ਇਹਨੂੰ ਬੰਦ ਕਰਨ ਦੀ ਕੋਸ਼ਿਸ਼ ਕਰੀਏ, ਜੋ ਅੱਗੇ ਆਉਂਦੇ ਆਉਂਦੇ ਸਮੇਂ ਦੇ ਵਿੱਚ ਕਿ ਸਕਿਲਡ ਵਰਕਰ ਹੋਣਾ, ਉਹ ਕਾਰੀਗਰ ਬੰਦਾ ਹੋਏ। ਨੰਬਰ 2, ਜਿਹਦੀ ਗਿਣਤੀ ਹੈਗੀ ਸੀ ਜਾਂ ਜਿਹਦੇ ਅੱਗੇ ਕੈਟਾਗਰੀਆਂ ਹੈਗੀਆਂ ਸੀ ਵਰਕ ਪਰਮਿਟ ਦੀ, ਉਹ ਵੀ ਘਟਾਉਣ ਲੱਗੇ ਹੈਗੇ ਆ। ਸੋ ਜਿਹਦੀ ਸ਼ੋਰਟੇਜ ਓਕੂਪੇਸ਼ਨ ਹੈਗੀ ਹੈ, ਜੋ ਕਾਰੀਗਰ ਕੰਮ ਹੈਗੀ ਆ, ਉਹਦੀ ਵੀ ਗਿਣਤੀ ਇਹਨਾਂ ਨੇ ਘਟਾ ਦੇਣੀ ਹੈਗੀ ਆ। ਸੋ ਇਹਦੇ ਨਾਲ ਇਹ ਕਹਿੰਦੇ ਹਰ ਇੱਕ ਸਾਲ ਤਕਰੀਬਨ 39,000 ਘੱਟ ਵੀਜ਼ੇ ਇਸ਼ੂ ਕਰਨੇ ਆ, ਤਾਂ 2029 ਤੱਕ ਕਹਿੰਦੇ ਜੋ ਸਾਡੀ ਭਾਰੀ ਗਿਣਤੀ ਹੈਗੀ ਆ, ਉਹ ਆਟੋਮੈਟਿਕ ਘਟਣ ਲੱਗ ਜਾਂਦੀ ਹੈਗੀ ਆ। ਨਾਲ ਦੀ ਨਾਲ ਜੋ ਸਭ ਤੋਂ ਜ਼ਿਆਦਾ ਅੱਗੇ ਡਰ ਪਿਆ ਸਾਡੇ ਪੰਜਾਬੀ 'ਚ, ਇਹ ਕਹਿੰਦੇ ਹੈਗੇ ਜਿਹਦੀ ਕਿ ਹੁਣ PR ਮਿਲਿਆ ਕਰਨੀ ਯੂਕੇ ਦੇ ਵਿੱਚ, ਇਹ 10 ਸਾਲ ਹੋ ਜਾਇਆ ਕਰਨੀ ਹੈਗੀ ਆ। ਚਲੋ 10 ਸਾਲ ਤਾਂ ਹੈਗੀ ਹੈਗੀ ਡਰ ਵਾਲੀ ਗੱਲ, ਮਗਰ ਆਲਰੇਡੀ ਆਪਾਂ ਦੇਖੀਏ 5 ਸਾਲ ਤਾਂ ਹੈਗੀ ਆ ਜਿਹਦੇ ਲੋਕ ਇਹ ਆਉਂਦੇ ਕੰਮ ਕਰਨ ਵਾਸਤੇ।
ਹੁਣ ਅੱਗੇ ਆਪਾਂ 5 ਤੋਂ ਅੱਗੇ 10 ਤੱਕ ਲੈ ਕੇ ਵੀ ਆਉਂਦੇ ਹੈਗੇ ਆ। ਇਹ ਕਿਉਂ ਸਾਨੂੰ ਘਬਰਾਹਟ ਹੋਣੀ ਚਾਹੀਦੀ ਹੈਗੀ ਹੈ? Because ਕਿ ਦੇਖਿਆ ਜਾਏ, ਜਿਹੜੇ ਬੰਦੇ ਅੱਗੇ ਆਉਂਦੇ ਹੈਗੇ ਕੰਮ ਕਰਨ ਵਾਸਤੇ, ਕਈ ਤਾਂ ਪਹਿਲੋਂ ਆਉਂਦੇ ਹੈਗੇ ਸਟੂਡੈਂਟ, ਸਟੂਡੈਂਟ ਦੀ ਪੜ੍ਹਾਈ ਹੁੰਦੀ 3 ਸਾਲ, ਉਹਦੇ ਬਾਅਦ 2 ਸਾਲ ਦਾ PSW ਮਿਲਦਾ ਹੈਗਾ। ਇਹ ਤਾਂ 5 ਹੋ ਹੀ ਗਏ। ਪੰਜਾਂ ਦੇ ਬਾਅਦ ਚ ਅੱਗੇ ਆਪਾਂ 5 ਹੋਰ ਲਾਉਂਦੇ ਹੈਗੇ ਆ। ਅੱਜ ਦੇ ਸਮੇਂ 'ਚ ਵੀ ਉਹ 10 ਸਾਲ ਹੈਗੀ ਆ। ਮਗਰ ਇਹ ਵੀ ਕਹਿੰਦੇ ਹੈਗੇ ਜੋ ਅੱਗੇ ਆਪਾਂ ਵਿਆਹ ਦੇ ਰੂਪ 'ਚ ਆਉਂਦੇ ਹੈਗੇ ਆ, ਮੈਰਿਜ ਕਿਸੇ ਬ੍ਰਿਟਿਸ਼ ਸਿਟੀਜ਼ਨ ਨਾਲ, ਉਹ ਤਾਂ 5 ਹੀ ਰਹਿਣੀ ਹੈਗੀ ਆ। ਤਾਂ ਨਾਲ ਨਾਲ ਇਹਨੇ ਇਹ ਵੀ ਕਿਹਾ ਹੈਗਾ ਇਹ ਕਿ ਤੁਸੀਂ ਸੁਸਾਇਟੀ ਨੂੰ ਕੋਈ ਕੰਟਰੀਬਿਊਟ ਕਰਦੇ ਹੈਗੇ, ਤੁਹਾਡੀ ਜੋ ਕਿ ਗਿਣਤੀ ਹੈਗੀ ਉਹ ਸਾਲਾਂ ਦੇ ਵਿੱਚ ਉਹ ਵੀ ਘੱਟ ਜਾਣੀ ਹੈਗੀ ਆ। ਸੋ 10 ਸਾਲ ਤਾਂ 5 ਸਾਲ ਦੇ ਮੈਂ ਕਹਿੰਦਾ ਬਾਹਲਾ ਡਰਿਓ ਨਾ ਕਰੋ। ਇਹ ਨਾ ਸੋਚੋ ਹੈ ਕਿ ਆਪਾਂ ਛੇਤੀ ਛੇਤੀ ਵਰਕ ਪਰਮਿਟ ਅਪਲਾਈ ਕਰ ਦਈਏ। ਤੇ ਨਾਲ ਦੀ ਨਾਲ ਜਿਹੜੇ ਲੋਕ ਆਲਰੇਡੀ ਯੂਕੇ ਆ ਚੁੱਕੇ ਹੈਗੇ ਆ, ਜੋ ਵਰਕ ਪਰਮਿਟ ਤੇ ਆਲਰੇਡੀ ਹੈਗੇ ਹੈਗੇ, ਉਹ ਵੀ 5 ਹੀ ਰਹੂਗੀ। ਜਿਹਦੀ ਪੇਪਰ ਦੇ ਜੇ ਸਲਾਹਕਾਰ ਹੈਗੀ ਆ, ਇਹ ਚੇਂਜਸ ਆਉਣੀ ਵੀ ਹੈਗੀ ਆ, ਇਹ ਸੋਚ ਸਮਝ ਕੇ ਕਦਮ ਚੁੱਕੂਗੇ। ਨੈਕਸਟ ਜਿਹਦਾ ਡਰ ਹੈਗਾ, ਕਹਿੰਦੇ ਕੇਅਰ ਵਰਕਰ ਜੋ ਯੂਕੇ ਦੇ ਵੀਜ਼ੇ ਬੜੀ ਭਾਰੀ ਗਿਣਤੀ ਪੰਜਾਬ ਚੋਂ ਆ ਕੇ, ਇਹ ਵੀ ਹੁਣ ਬੰਦ ਕਰਨ ਲੱਗੇ ਹੈਗੇ ਆ। ਤਾਂ ਬੰਦ ਕਿਉਂ ਕਰਨ ਲੱਗੇ ਹੈਗੇ ਆ? ਕਹਿੰਦੇ ਆਲਰੇਡੀ ਕਾਫੀ ਲੋਕ ਆ ਚੁੱਕੇ ਹੈਗੇ ਇਸ ਕੈਟੇਗਰੀ ਦੇ ਵਿੱਚ ਜਿਨ੍ਹਾਂ ਨੂੰ ਕੋਈ ਕੰਮ ਨਹੀਂ ਹੈਗਾ। ਜੇ ਮੈਂ ਕਹੂੰਗਾ ਪੰਜਾਬ ਵਿੱਚ ਵਿਕ ਕੇ COS ਲੈ ਕੇ ਆਏ ਹੈਗੇ ਤਾਂ ਮੁੜੇ ਜਿਹਨੂੰ ਕੰਮ ਨਹੀਂ ਮਿਲਿਆ, ਜਿਹਨੂੰ ਆਪਾਂ ਕਈ ਵਾਰੀ ਕਹਿੰਦੇ ਵਿਦਆਊਟ ਵਰਕ ਆ ਰਹੇ ਸੀ। ਇਹ ਕਹਿੰਦੇ ਪਹਿਲਾਂ ਤਾਂ ਆਪਾਂ ਉਹ ਗਿਣਤੀ ਪੂਰੀ ਕਰੀਏ, ਉਹਦੇ ਨਾਲ ਨਾਲ ਕਮ ਸੇ ਕਮ ਜੋ ਨੰਬਰ ਸੀਗੇ ਉਹ ਹੋਰ ਵੀ ਘਟੂਗੇ। ਨੈਕਸਟ ਕਹਿੰਦੇ ਜਿਹੜੇ ਡਿਪੈਂਡੈਂਟਸ ਹੈਗੇ ਸੀ, ਜਿਹਦੇ ਨਾਲ ਹਸਬੰਡਸ ਨਾਲ ਵਾਈਫਸ ਵੀ ਹੁੰਦੇ ਸੀ, ਬੱਚੇ ਵੀ ਹੁੰਦੇ ਸੀ, ਕਹਿੰਦੇ ਸੀ ਉਹਨਾਂ ਨੂੰ ਵੀ ਇੰਗਲਿਸ਼ ਬੋਲਣ ਦੀ ਕਾਬਲੀਅਤ ਹੋਣੀ ਚਾਹੀਦੀ ਹੈਗੀ ਹੈ। ਐਂਟਰੀ ਆਉਣ ਦੇ ਸਮੇਂ ਦੇ ਵਿੱਚ ਕਹਿੰਦੇ A1, extension ਦੇ ਵਕਤ A2, ਤੇ ਜਦੋਂ ਤੁਸੀਂ PR ਲੈਣੀ ਹੈਗੀ ਆ ਉਸ ਵਕਤ ਤੁਹਾਨੂੰ B2। ਦੂਸਰੇ ਪਾਸੇ ਕਿ ਦੇਖੀਏ, ਜੋ ਵਿਆਹ ਦੇ ਰੂਪ ਚ ਵੀ ਹੁੰਦੇ ਆ, ਉਹਨੂੰ ਵੀ ਇੰਗਲਿਸ਼ ਟੈਸਟ ਦੇਣ ਦੀ ਲੋੜ ਹੀ ਹੈਗੀ ਹੈ। ਸੋ ਸ਼ਾਇਦ ਇਹ ਵੀ ਕਾਨੂੰਨ ਉੱਥੇ ਬਰਾਬਰ ਲੈ ਕੇ ਆ ਰਹੇ ਹੈਗੇ ਆ। ਅੱਗੇ ਸਟੂਡੈਂਟਸ ਵੱਲ ਆਪਾਂ ਧਿਆਨ ਦਈਏ। ਕਹਿੰਦੇ ਸਟੂਡੈਂਟਸ ਨੂੰ ਪੜ੍ਹਾਈ ਦੇ ਬਾਅਦ ਚ ਮਿਲਦੀ ਸੀ 2 ਸਾਲ ਦਾ ਪੋਸਟ ਸਟੱਡੀ ਵਰਕ। ਇਹ ਕਹਿੰਦੇ ਪੋਸਟ ਸਟੱਡੀ ਦਾ ਵਰਕ ਦੇਖੀ, ਕਹਿੰਦੇ ਸ਼ਾਇਦ ਹੁਣ 18 ਮਹੀਨੇ ਤੱਕ ਲੈ ਕੇ ਆਓਗੇ। ਤੇ ਨਾਲ ਨਾਲ ਇਹ ਵੀ ਕਹਿੰਦੇ ਹੈਗੇ ਆ, ਜਿਹੜੀ ਕਿ ਯੂਨੀਵਰਸਿਟੀ ਹੈਗੀ ਆ, ਉਹਨੂੰ ਸ਼ਾਇਦ 6% ਟੈਕਸ ਵੱਧ ਦੇਣਾ ਪਊਗਾ। ਤੇ ਇਹ ਪੈਸਿਆਂ ਦੇ ਨਾਲ ਕੀ ਕਰਨਾ? ਇਹ ਪੈਸੇ ਨੇ ਕੋਸ਼ਿਸ਼ ਕਰਨੀ ਹੈਗੀ ਆ ਇੱਥੇ ਦੀ ਇਕਨੋਮੀ ਵਧਾਉਣ ਵਾਸਤੇ, ਇੱਥੇ ਦੀਆਂ ਪਾਲਿਸੀਆਂ ਹੋਰ ਵੀ ਵਧਾਉਣ ਵਾਸਤੇ। ਸੋ ਜੋ ਇੱਥੇ ਦੇ ਬੱਚੇ ਹੈਗੇ ਆ, ਇੱਥੇ ਦੇ ਸਕਿਲਡ ਹੈਗੇ ਆ, ਉਹ ਆਪਾਂ ਵਧਾਈਏ, because obviously ਇਹ ਸਕਿਲਡ ਵਰਕਰਸ ਕਿੱਥੋਂ ਹੁੰਦੇ ਆ? ਇੰਗਲੈਂਡ ਤੋਂ ਬਾਹਰ। ਮਗਰ ਇੱਥੇ ਵੀ ਬੱਚੇ ਹੈਗੇ ਆ ਜੋ ਕੰਮ ਕਰ ਸਕਦੇ ਆ, ਉਹ ਕਿਉਂ ਨਹੀਂ ਕਰਦੇ? ਤੇ ਕਹਿੰਦੇ ਆਪਾਂ ਹੈਲਥ ਸੈਕਟਰ ਦੇਖੀਏ, ਆਪਾਂ IT sector ਦੇਖੀਏ, ਆਪਾਂ ਕੰਸਟਰਕਸ਼ਨ ਸੈਕਟਰ ਦੇਖੀਏ, ਕਹਿੰਦਾ ਆਪਾਂ ਇੱਥੇ ਕੋਸ਼ਿਸ਼ ਕਰੀਏ ਕੰਮ ਇੱਥੇ ਪੈਦਾ ਕਰਨ ਵਾਸਤੇ। ਸੋ ਇਹ ਪਾਲਿਸੀ ਉਸ ਸਮੇਂ ਲਈ ਬਣੀ ਹੈਗੀ ਆ। ਤਾਂ ਨਾਲ ਦੀ ਨਾਲ ਅੱਗੇ ਦੇਖਿਆ ਜਾਏ, ਜਿਹੜੇ ਕਿ ਆਲਰੇਡੀ ਆਉਂਦੇ ਹੈਗੇ ਆ, ਕਈ ਹੋਰ ਵੀ ਕੈਟੇਗਰੀ ਹੈ ਜੋ ਕਹਿੰਦੇ ਆਪਾਂ ਵਧਾਉਣ ਦੀ ਕੋਸ਼ਿਸ਼ ਕਰਨੀ ਹੈਗੀ ਆ। ਕਈ ਨੂੰ ਸੁਣਿਆ ਹੋਣਾ ਇੱਕ ਗਲੋਬਲ ਟੈਲੈਂਟ ਜਾਂ ਹਾਈਲੀ ਪੋਟੈਂਸ਼ੀਅਲ ਇੰਡੀਵਿਜੂਅਲ। ਇਹ ਕਹਿੰਦੇ ਹੈਗੇ ਇੱਕ ਇਹ ਕੈਟੇਗਰੀ ਜੋ ਆਪਾਂ ਵਧਾਉਣਾ ਚਾਹੁੰਦੇ ਹੈਗੇ ਆ। ਸੋ ਜਿੱਥੇ ਇੱਕ ਪਾਸੇ ਕਹਿੰਦੇ ਹੈਗੇ ਆਪਾਂ ਗਿਣਤੀ ਘਟਾਈਏ, ਤਾਂ ਦੂਸਰੇ ਪਾਸੇ ਆਪਾਂ ਵਧਾਈਏ।
ਪਰ ਕਾਰਨ ਕੀ ਹੈਗਾ? ਯੂਕੇ ਦੀ ਇਕੋਨਮੀ ਵਧੇ, ਯੂਕੇ ਦੀ ਇਕੋਨਮੀ ਫੁੱਲੇ, ਪਰ ਉਹਦੇ ਨਾਲ ਤਾਂ ਹੀ ਹੋਊਗਾ ਕਿ ਇੱਥੇ ਸਕਿਲਡ ਵਰਕਰ ਆਊਗਾ, ਇੱਥੇ ਰਹਿਣ ਦੀ ਕੋਸ਼ਿਸ਼ ਕਰੇ, ਤਾਂ ਸਾਡੀ ਜੋ ਅੱਗੇ ਕੰਮ ਅੱਗੇ ਆਲਰੇਡੀ ਨਹੀਂ ਮਿਲਦਾ ਹੈਗਾ, ਉਹ ਬਾਕੀ ਬਾਹਰ ਦੇ ਲੋਕ ਨਾ ਕਰੇ। ਸੋ ਪਾਲਿਸੀ ਇੱਕ ਬਣੀ ਹੈ, ਪਰ ਸੋਚ ਸਮਝ ਕੇ ਬਣੀ ਹੈਗੀ ਆ ਨੈਟ ਮਾਈਗ੍ਰੇਸ਼ਨ ਕਢਾਉਣ ਵਾਸਤੇ। ਤੇ ਸ਼ਾਇਦ ਮੈਂ ਕਹਾਂਗਾ ਇਹ 'ਚ ਚੰਗੀਆਂ ਚੀਜ਼ਾਂ ਵੀ ਹੈਗੀਆਂ, ਪਰ ਮੇਨ ਚੀਜ਼ ਹੈਗੀ ਆ ਸਾਡੇ ਪੰਜਾਬੀਓ, ਇੰਨਾ ਨਾ ਡਰੋ, ਇਹ ਨਾ ਸੋਚੋ ਤੁਹਾਨੂੰ ਨਾ ਕਰਦੇ ਹੈਗੇ ਆ। ਹਾਲੇ ਵੀ ਚਾਹੁੰਦੇ ਕਿ ਪੰਜਾਬੀ ਇੰਡੀਅਨਸ, ਬਾਹਰ ਦੇ ਲੋਕ ਯੂਕੇ ਆ ਕੇ ਕੰਮ ਕਰੇ, ਪੜ੍ਹੇ, ਸੈਟਲ ਹੋਏ, ਪਰ ਇੱਕ ਕੰਟਰੋਲਡ ਮੈਨਰ ਦੇ ਵਿੱਚ, ਇੱਕ ਕੰਟਰੋਲ ਗਿਣਤੀ ਦੇ ਨਾਲ।
ਭਾਜੀ, ਤੁਹਾਡਾ ਬਹੁਤ ਬਹੁਤ thank you, ਜਿਹੜਾ ਤੁਸੀਂ ਸਭ ਤੋਂ ਪਹਿਲੀ ਗੱਲ white paper ਜਿਹੜਾ ਹਊਆ ਸੀਗਾ ਉਹਨੂੰ ਤੁਸੀਂ ਕੱਟ ਕੀਤਾ, ਤੁਸੀਂ ਐਕਚੁਅਲ ਰਿਐਲਿਟੀ ਦੱਸੀ ਹੈ।
ਮੈਂ ਇਹ ਵੀ ਕਹੂੰਗਾ ਇੱਥੇ, ਸੌਰੀ ਮੈਂ ਤੁਹਾਨੂੰ ਟੋਕਣ ਲੱਗਾ ਹੈਗਾ ਹਿਮਾਂਸ਼ੂ, ਇਹ ਕਿ ਕਿਸ ਨੇ ਅੱਗੇ ਆਉਣਾ ਵੀ ਹੈਗਾ, ਸਿੰਪਲੀ white paper ਸੁਣ ਕੇ ਡਰਿਓ ਨਾ, ਜਾਂ ਆਪਣੇ ਰਿਸ਼ਤੇਦਾਰ ਕੇ ਯੂਕੇ 'ਚ ਬੈਠੇ ਬੈਠੇ ਹੈਗੇ ਉਹਨਾਂ ਵੀ ਡਰੋ ਨਾ। ਇਹ ਕਿ ਪਾਲਿਸੀ ਆਈ ਹੈ, ਕਿਸੇ ਚੰਗੇ ਕੰਮ ਲਈ ਆਈ ਹੋਊਗੀ ਹੈ। ਇਹ ਸਿਰਫ ਇਹ ਨਹੀਂ ਹੈਗੀ ਬਣੀ ਸਿਰਫ ਲੋਕਾਂ ਦੀ ਗਿਣਤੀ ਬੰਦ ਟੋਟਲੀ ਕਰਦੇ ਆ। ਹਾਂ ਆਓ, ਪਰ ਆਓ ਇੱਕ ਕੰਟਰੋਲਡ ਮੈਨਰ ਦੇ ਵਿੱਚ।
ਭਾਜੀ, ਪਹਿਲਾ ਕੁਐਸਚਨ ਹੈਗਾ ਤੁਹਾਡੇ ਫੇਵਰੇਟ ਦਲਜੀਤ ਦੇ ਲਈ। ਉਹ ਪੁੱਛਦੇ ਪਏ ਨੇ ਪੰਜਾਬ ਤੋਂ। ਉਹ ਤੁਹਾਨੂੰ ਸੈਮੀਨਾਰ ਤੇ ਮਿਲੇ ਸੀਗੇ ਮਈ ਦੇ ਮਹੀਨੇ ਦੇ ਅੰਦਰ। ਉਹਨਾਂ ਨੇ ਹੁਣ ਆਪਣਾ CBSE ਦਾ ਬੋਰਡ ਕਲੀਅਰ ਕਰ ਲਿੱਤਾ ਹੈ। ਉਹ ਪੁੱਛਦੇ ਹੈਗੇ ਨੇ ਕੀ ਚਾਂਸਸ ਹੈਗੇ ਨੇ ਉਹਨਾਂ ਦੇ VISA ਲੱਗਣ ਦੇ?
ਪਰ ਦਲਜੀਤ, ਬਹੁਤ ਬਹੁਤ ਤੁਹਾਨੂੰ ਵਧਾਈ ਆਪਣੇ ਬੋਰਡ ਦੇ ਵਿੱਚ ਪੇਪਰ ਦੇਣ ਵਾਸਤੇ ਤੇ ਪਾਸ ਹੋਣ ਵਾਸਤੇ। ਮਗਰ ਮੈਂ ਕਹੂੰਗਾ ਸਾਰਿਆਂ ਨੂੰ, ਬੇਸ਼ੱਕ ਤੁਸੀਂ CBS board ਜਾਂ ਪੰਜਾਬ ਬੋਰਡ ਵਿੱਚ ਇਹ ਤੁਸੀਂ 60% ਤੋਂ ਜ਼ਿਆਦਾ ਮਾਰਕਸ ਲੈ ਚੁੱਕੇ ਹੈਗੇ ਆ, ਜਾਂ ਤੁਸੀਂ ਆਈਲੈਟਸ ਕਲੀਅਰ ਕੀਤੀ ਹੈਗੀ ਆ, 6 band not less than 5.5, ਫਿਰ ਤੁਸੀਂ ਹੁਣ ਤਿਆਰੀ ਆਪਣੀ ਕਰਾ ਸਕਦੇ ਹੈਗੇ ਸੈਪਟੈਂਬਰ ਦੇ ਯੂਕੇ ਦੀ ਯੂਨੀਵਰਸਿਟੀ ਐਂਟਰੀਆਂ ਲਈ। ਤੇ ਨਾਲ ਇਹ ਵੀ ਖੁਸ਼ਖਬਰੀ ਹੈਗੀ ਹੈ, ਕਈ ਯੂਨੀਵਰਸਿਟੀ ਤਾਂ ਹੁਣ 5000 ਤੱਕ ਆਪਣੇ ਸਕਾਲਰਸ਼ਿਪਸ ਵੀ ਦੇਣ ਨੂੰ ਤਿਆਰ ਹੈਗੇ ਆ। ਪਰ ਮੇਨ ਚੀਜ਼ ਕਿਹਦਾ ਖਿਆਲ ਰੱਖਣ ਵਾਸਤੇ, ਕਿਹਦੀ ਯੂਨੀਵਰਸਿਟੀ ਤੇ ਕਿਹਦੀ ਲੋਕੇਸ਼ਨ, because ਬਹੁਤ ਬੱਚੇ ਯੂਕੇ ਕਈ ਪੜ੍ਹਨ ਵਾਸਤੇ ਚੱਲ ਜਾਂਦੇ ਹੈਗੇ ਆ, ਰਿਸ਼ਤੇਦਾਰ ਵੀ ਹੁੰਦੀ ਹੈਗੀ ਆ, ਪਰ ਯੂਨੀਵਰਸਿਟੀ ਦੂਰ ਲੈ ਲੈਂਦੇ ਹੈਗੇ ਆ, ਜਾਂ ਕਈ ਯੂਨੀਵਰਸਿਟੀ ਕੋਰਸ ਇੱਧਰ ਦੇ ਹੁੰਦੇ ਜੋ ਮਹਿੰਗੇ ਹੁੰਦੇ ਹੈਗੇ ਆ। ਸੋ ਉਹ ਚੀਜ਼ ਦਾ ਖਿਆਲ ਰੱਖਣ ਦੇ ਵਾਸਤੇ ਲਈ ਇੱਕ ਸਹੀ ਸਲਾਹ ਲੈਣ ਵਾਸਤੇ ਬਹੁਤ ਜ਼ਰੂਰੀ ਹੈਗੀ ਹੈ। ਸੋ ਦਲਜੀਤ, ਮੈਂ ਫਿਰ ਦੁਬਾਰਾ ਆ ਰਿਹਾ ਹੈਗਾ, ਇਹ ਤੁਸੀਂ ਮਿਲਣਾ ਹੈਗਾ ਚੇਤਾ ਨਾ, ਪਰ ਤੁਹਾਨੂੰ ਪਤਾ ਮੈਨੂੰ ਕਿੱਥੇ ਮਿਲਣਾ ਹੈਗਾ, ਤਾਂ ਬਾਕੀ ਨੂੰ ਨਾਲ ਨਾਲ ਦੱਸ ਦੂੰ ਕਿੱਥੇ ਆਪਾਂ ਆ ਕੇ ਮਿਲ ਸਕਦੇ ਹੈਗੇ ਆ।
ਦਲਜੀਤ, ਤੁਹਾਨੂੰ ਗੁਰਪਾਲ ਜੀ ਨੇ ਆਨਸਰ ਦੇ ਹੀ ਦਿੱਤਾ ਹੈਗਾ, ਤੁਸੀਂ ਇਹਨਾਂ ਨੂੰ ਜ਼ਰੂਰ ਮਿਲ ਸਕਦੇ ਹੋ। ਭਾਜੀ, ਅਗਲਾ ਕੁਐਸਚਨ ਹੈਗਾ ਬਰਿੰਦਰ ਦਾ। ਬਰਿੰਦਰ ਹੈਗੇ ਨੇ ਯੂਕੇ ਦੇ ਅੰਦਰ ਸਕਿਲਡ ਵਰਕਰ ਦੇ ਉੱਤੇ, ਇਹ ਕੇਅਰ ਵਰਕਰ ਦੇ ਉੱਤੇ ਹੈਗੇ ਨੇ। ਇਹਨਾਂ ਦੇ ਜਿਹੜੇ ਹਸਬੈਂਡ ਹੈਗੇ ਨੇ ਉਹ ਓਵਰਸਟੇਅਰ ਹੈਗੇ ਨੇ ਤੇ 17 ਸਾਲ ਤੋਂ ਇੱਧਰ ਰਹਿੰਦੇ ਨੇ। ਇਹਨਾਂ ਦਾ 2 ਸਾਲ ਦਾ ਬੱਚਾ ਵੀ ਹੈਗਾ। ਕੀ ਉਹ ਪੱਕੇ ਹੋ ਸਕਦੇ ਨੇ?
ਹਿਮਾਂਸ਼ੂ, ਇਹ ਬਹੁਤ ਲੋਕ ਮੈਨੂੰ ਪੁੱਛਦੇ ਹੈਗੇ ਆ, because ਕਈ ਮੁੰਡੇ ਕੁੜੀਆਂ ਆਈਆਂ ਚੜ੍ਹਦੇ ਆਏ ਹੈਗੇ ਆ, ਕਈ ਪੱਕੇ ਨਹੀਂ ਹੋਏ ਕਿਸੇ ਵਜ੍ਹਾ ਲਈ, ਜੋ ਮਰਜ਼ੀ ਹੋਏ।
ਬਿਲਕੁਲ।
ਤਾਂ ਕੁੜੀਆਂ ਵੀ ਮੁੰਡੇ ਹੁੰਦੇ ਹੈਗੇ ਆ, ਰਿਸ਼ਤੇ ਹੁੰਦੇ ਤੈਅ, ਤਾਂ ਤੈਅ ਹੁੰਦੇ ਬਾਅਦ ਚ ਓਬਵੀਅਸਲੀ ਕਿ ਪਰਿਵਾਰ ਵੱਧਦਾ ਹੈ, ਉਮੀਦ ਇਹ ਹੁੰਦੀ ਪੱਕੇ ਹੋਣ ਵਾਸਤੇ। ਤਾਂ ਮੈਂ ਇਹ ਵੀ ਮੰਨਦਾ ਹੈਗਾ ਕਈ ਲੋਕ ਸਕਿੱਲ ਵਰਕ ਕਾਨੂੰਨੀ ਤੌਰ ਤੇ ਰਹਿੰਦੇ ਹੈਗੇ, ਮੁੰਡੇ ਤੇ ਨਾਲ ਕੁੜੀਆਂ ਵੀ। ਇਹ ਕਿ ਬੱਚਾ ਹੁੰਦਾ ਆ, ਤਾਂ ਅੱਗੇ ਬੱਚੇ ਨਾਲ ਤੁਸੀਂ ਰਹਿੰਦੇ ਹੈਗੇ ਆ, ਬੋਥ ਹਸਬੈਂਡ ਵਾਈਫ, ਤਾਂ ਤੁਸੀਂ ਆਪਣੇ ਵਰਕ ਪਰਮਿਟ ਤੇ 5 ਸਾਲ ਪੂਰਾ ਕਰ ਲੈਂਦੇ ਹੈਗੇ ਆ, ਤੁਹਾਨੂੰ PR ਮਿਲ ਜਾਂਦੀ ਹੈ। ਜਦੋਂ ਤੁਹਾਨੂੰ PR ਮਿਲਦੀ ਆ, ਇਹ ਕਿ ਤੁਹਾਡਾ ਬੱਚਾ ਜਨਮ ਯੂਕੇ 'ਚ ਹੋਇਆ ਹੈਗਾ, ਬੇਸ਼ੱਕ ਉਹਦੀ ਸਾਲ ਦੀ ਉਮਰ 1 ਆ, 2 ਆ, 3 ਜਾਂ 4 ਆ, ਉਸ ਬੱਚੇ ਨੂੰ ਉਸ ਵਕਤ ਬ੍ਰਿਟਿਸ਼ ਪਾਸਪੋਰਟ ਦਾ ਹੱਕ ਹੈਗਾ ਤੁਹਾਡੇ ਬੇਸ ਦੇ ਉੱਪਰ, because ਤੁਸੀਂ ਹੁਣ PR ਲੈ ਚੁੱਕੇ ਹੈਗੇ ਆ। ਤਾਂ ਜਦੋਂ ਬੱਚੇ ਨੂੰ PR ਮਿਲਦੀ ਹੈਗੀ ਆ, ਉਹਦੇ ਬਾਅਦ 'ਚ ਅੱਗੇ ਤੁਹਾਡਾ ਪਾਰਟਨਰ, ਹਸਬੈਂਡ, ਇਹ ਕੱਚਾ ਵੀ ਹੈਗਾ, ਉਹ ਬੱਚੇ ਦੇ ਸਿਰ ਦੇ ਉੱਪਰ ਪੱਕਾ ਅਪਲਾਈ ਕਰ ਸਕਦਾ ਹੈਗਾ। ਇਹਨੂੰ ਕਹਿੰਦੇ ਆ ਇੱਕ ਫੈਮਿਲੀ ਲਾਈਫ ਐਪਲੀਕੇਸ਼ਨ, ਇੱਕ ਹਿਊਮਨ ਰਾਈਟਸ ਦੇ ਰੂਪ ਦੇ ਵਿੱਚ, because ਤੁਸੀਂ ਇੱਕ father of a British child ਬਣ ਜਾਂਦੇ ਆ।
ਆਹੋ ਬਿਲਕੁਲ।
ਹਸਬੈਂਡ ਦੇ ਬੇਸ ਤੇ ਨਹੀਂ ਮਿਲਦਾ ਹੈਗਾ, ਪਰ ਬੱਚੇ ਦੇ ਬੇਸ ਤੇ ਮਿਲ ਸਕਦਾ ਹੈਗਾ।
ਬੱਚੇ
ਸੋ ਯੈਸ, ਹੋ ਸਕਦਾ, ਪਰ ਦੂਸਰੇ ਪਾਸੇ ਤੁਸੀਂ ਇਹ ਵੀ ਕਿਹਾ ਸੀ 17 ਸਾਲ ਹੋ ਗਏ ਰਹਿੰਦੇ ਨੂੰ।
ਬਿਲਕੁਲ।
ਚਲੋ, 3 ਸਾਲਾਂ ਵਿੱਚ 20 ਸਾਲ ਹੋਏ ਨੇ, ਤਾਂ 20 ਸਾਲ ਦਾ ਵੀ ਯੂਕੇ 'ਚ ਇੱਕ ਕਾਨੂੰਨ ਹੈਗਾ, ਜਿਹੜਾ ਬੰਦਾ ਯੂਕੇ 'ਚ ਲਗਾਤਾਰ 20 ਸਾਲ ਰਹਿੰਦਾ ਹੈ, ਬੇਸ਼ੱਕ ਕੱਚਾ ਸੀ, ਵਿੱਚ ਸਹੀ ਢੰਗ ਨਾਲ ਆਇਆ ਸੀ, ਗਲਤ ਢੰਗ ਨਾਲ ਆਇਆ ਸੀ, ਉਸ ਇਨਸਾਨ ਨੂੰ PR ਲੈਣ ਦਾ ਹੱਕ ਹੈਗਾ। ਪ੍ਰੋਬਲਮ ਸਿਰਫ ਦੋ ਪੈਂਦੀਆਂ, ਪਰ ਉਹ ਤਾਂ ਸਾਬਤ ਕਰਨ ਵਾਸਤੇ ਤੁਸੀਂ ਲਗਾਤਾਰ 20 ਸਾਲ ਰਹਿ ਚੁੱਕੇ ਹੈਗੇ ਆ। ਤਾਂ ਜਦੋਂ ਮਨਜ਼ੂਰੀ ਵੀ ਮਿਲਦੀ ਹੈਗੀ ਆ, VISA ਦਿੰਦੇ 2.5 ਸਾਲ ਦਾ, ਤਾਂ ਫਿਰ PR ਜੋ ਆਪਾਂ ਇੰਡੈਫੀਨਿਟਲੀ ਟੂ ਰਿਮੇਨ ਆਪਾਂ ਕਹਿੰਦੇ ਆ, ਉਹ ਮਿਲਦੀ 10 ਸਾਲਾਂ। ਤਾਂ ਇੱਕ ਆਖਰੀ ਪੁਆਇੰਟ ਸ਼ਾਇਦ ਲੋਕਾਂ ਨੂੰ ਨਹੀਂ ਪਸੰਦ ਆਉਣੀ ਹੈਗੀ ਆ, ਯੂਕੇ ਸਰਕਾਰ ਨੇ ਹੁਣ ਇਹ ਵੀ ਪਾਲਿਸੀ ਬਣਾਤੀ ਹੈ, ਜਿਹੜਾ ਬੰਦਾ ਯੂਕੇ ਦੇ ਕੱਚੇ ਢੰਗ ਨਾਲ ਜਾਂ ਗਲਤ ਢੰਗ ਨਾਲ ਐਂਟਰੀ ਕੀਤੀ ਹੈਗੀ ਆ, ਉਹਨੂੰ ਹੁਣ ਬ੍ਰਿਟਿਸ਼ ਪਾਸਪੋਰਟ ਦਾ ਹੱਕ ਨਹੀਂ ਹੈਗਾ। ਪਰ ਸ਼ਾਇਦ ਇਹ ਵੀ ਅੱਗੇ ਸਮੇਂ ਦੇ ਵਿੱਚ ਚੈਲੰਜ ਹੋ ਕੇ ਚੇਂਜ ਕਾਨੂੰਨ ਹੋ ਜਾਵੇ।
ਭਾਜੀ, ਅਗਲਾ ਕੁਐਸਚਨ ਹੈਗਾ ਸੁਰਜੀਤ ਕੌਰ ਦਾ। ਸੁਰਜੀਤ ਕੌਰ ਯੂਕੇ 'ਚ ਹੈਗੇ ਨੇ, ਬਟ ਉਹ ਵਿਡੋ ਹੈਗੇ ਨੇ ਭਾਜੀ। ਉਹ ਆਪਣੀ ਮਦਰ ਨੂੰ ਐਜ਼ ਅ ਡਿਪੈਂਡੈਂਟ ਸੱਦਣਾ ਚਾਹੁੰਦੇ ਨੇ, ਉਹ ਵੀ ਇੰਡੀਆ ਤੋਂ। ਇਹ ਬਹੁਤ ਲੋਕਾਂ ਦਾ ਸਵਾਲ ਹੈਗਾ, ਕੀ ਉਹ ਕਰ ਸਕਦੇ ਨੇ?
ਦੇਖੋ ਜੀ ਹਿਮਾਂਸ਼ੂ, ਪ੍ਰੋਬਲਮ ਸਿਰਫ ਇਹ ਪੈਂਦੀ ਹੈਗੀ, ਆਪਾਂ ਕਿਸੇ ਨੂੰ ਬਜ਼ੁਰਗ ਮਾਪੇ ਨੂੰ ਯੂਕੇ ਸੱਦਣਾ ਹੈਗਾ ਆ, ਉਹ ਯੂਕੇ ਦਾ ਕਾਨੂੰਨ ਇੰਨਾ ਸਖਤ, ਮੈਂ ਕਹਿੰਦਾ ਸਭ ਤੋਂ ਜ਼ਿਆਦਾ ਸਖਤ ਕਾਨੂੰਨ ਜੋ ਡਰਕੋਨੀਅਨ ਆਪਾਂ ਕਹਿੰਦੇ ਹਾਂ, ਇਹ ਕਾਨੂੰਨ ਆ। Because ਪਹਿਲੀ ਚੀਜ਼ ਤਾਂ ਇਹ ਸਾਬਤ ਕਰਨਾ ਪੈਂਦਾ ਮਦਰ ਫਾਦਰ, because ਉਹ ਸਿਆਣੇ ਹੋ ਚੁੱਕੇ ਆ, ਦਿਮਾਗੀ ਤੌਰ ਤੇ ਠੀਕ ਨਹੀਂ ਹੈਗੇ ਜਾਂ ਸਿਹਤ ਫਿਜ਼ੀਕਲੀ ਠੀਕ ਨਹੀਂ ਹੈਗੀ, ਉਹ ਆਪਣੀ ਖੁਦ ਦੀ ਦੇਖਭਾਲ ਨਹੀਂ ਕਰ ਸਕਦੇ ਹੈਗੇ, ਰੋਟੀ ਪਾਣੀ, ਆਪਣੇ ਕੱਪੜਾ ਲੀੜਾ, ਤੁਰਨ ਫਿਰਨ ਦੇ ਵਿੱਚ ਹੈਗੀ ਹੈ ਦਿੱਕਤ, ਤੇ ਨਾਲ ਨਾਲ ਇੰਡੀਆ 'ਚ ਕੋਈ ਨਹੀਂ ਹੈਗਾ ਉਹਦੀ ਦੇਖਭਾਲ ਕਰਨ ਵਾਸਤੇ।
ਬਿਲਕੁਲ ਬਿਲਕੁਲ।
ਹੁਣ ਇੰਡੀਆ ਇੱਕ ਇੱਦਾਂ ਦਾ ਮੁਲਕ ਹੈ ਜਿਹਦੀ ਹਰ ਇੱਕ ਚੀਜ਼ ਮਿਲ ਜਾਂਦੀ ਹੈਗੀ ਹੈ।
ਹੂੰ।
ਤੁਸੀਂ ਡਰਾਈਵਰ, ਤੁਸੀਂ ਮਾਲੀ ਰੱਖਣਾ ਹੈਗਾ, ਮੇਡ ਸਰਵੈਂਟਸ ਰੱਖਣੀ, ਇਹ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ। ਹੁਣ ਹੀ ਕੁਛ ਤੁਸੀਂ ਪੈਸੇ ਦੇ ਕੇ ਕੇਅਰ ਹੋਮ 'ਚ ਵੀ ਕਿਸੇ ਨੂੰ ਰੱਖ ਸਕਦੇ ਹੈਗੇ ਆ।
ਬਿਲਕੁਲ।
ਸੋ ਇਸ ਬੇਸ ਦੇ ਉੱਪਰ ਨਾ ਕਰ ਦਿੰਦੇ ਆ, ਤਾਂ ਜਿਹਦਾ ਅਪੀਲ ਦਾ ਹੱਕ ਹੁੰਦਾ ਯੂਕੇ ਦੇ ਵਿੱਚ, ਮੈਂ ਕਹਿੰਦਾ ਉੱਥੇ ਜਾ ਕੇ ਵੀ 99% ਨਾ ਹੋ ਜਾਂਦੀ ਹੈਗੀ ਆ। ਸੋ ਜਿਤਨੇ ਚਾਂਸਸ ਬਹੁਤ ਘੱਟ ਆ।
ਓਕੇ। ਹੂੰ।
ਮਗਰ ਦੂਸਰੇ ਪਾਸੇ ਕਿਸੇ ਮਾਪੇ ਕੇ ਯੂਕੇ ਚੱਲ ਜਾਂਦੇ ਹੈਗੇ ਆ, ਯੂਕੇ ਜਾ ਕੇ ਉੱਥੇ ਹਮਦਰਦੀ ਤੌਰ ਤੇ ਅਪਲਾਈ ਕਰਨ ਦੇ ਵਿੱਚ ਸ਼ਾਇਦ ਥੋੜ੍ਹਾ ਜ਼ਿਆਦਾ ਚਾਂਸਸ ਹੈਗੇ ਆ, because UK ਦੇ ਜੋ ਹਮਦਰਦੀ ਤੌਰ ਦਾ ਕੇਸ ਹੁੰਦਾ ਉਹ ਹੁੰਦਾ ਫਿਜ਼ੀਕਲੀ ਬੇਸ ਤੇ ਨਹੀਂ, ਕੋਈ ਬੰਦਾ ਬਿਮਾਰ ਆ, ਕੋਲੈਸਟਰੋਲ ਆ, ਡਾਇਬੀਟੀਜ਼ ਆ, ਤੁਰ ਫਿਰ ਨਹੀਂ ਸਕਦਾ, because ਉਹ ਚੀਜ਼ਾਂ ਦਾ ਇਲਾਜ ਇੰਡੀਆ 'ਚ ਵੀ ਹੈਗਾ, ਯੂਕੇ 'ਚ ਵੀ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ।
ਮਗਰ ਇੱਕ ਆਪਾਂ ਦਿਖਾ ਦਈਏ ਦਿਮਾਗੀ ਤੌਰ ਤੇ ਐਂਗਜ਼ਾਇਟੀ, ਘਬਰਾਹਟ, ਆਪਣੀ ਖੁਦ ਦੇ ਮਾਨਸਿਕ ਰੂਪ ਦੇ ਵਿੱਚ ਨਹੀਂ ਆਪਣੇ ਆਪ ਨੂੰ ਸੰਭਾਲ ਸਕਦੇ, ਉਹਨੂੰ ਕਿਸੇ ਦਾ ਸਹਾਰਾ ਚਾਹੀਦਾ ਹੈਗਾ।
ਉਸ ਰੂਪ ਦੇ ਵਿੱਚ ਜਿੱਤਣੇ ਚਾਂਸਸ ਵੱਧ ਜਾਂਦੇ ਹੈਗੇ ਆ। ਸੋ ਅੱਗੇ ਕੇਸ ਕਰਨਾ ਹੈਗਾ ਤਾਂ ਮੈਂ ਸਿਰਫ ਇਹ ਕਹੂੰਗਾ, ਵਿਜ਼ਟਰ ਯੂਕੇ ਜਾ ਕੇ ਅਪਲਾਈ ਕਰਨ 'ਚ ਤੁਹਾਡੇ ਕੇਸ ਜਿੱਤਣੇ ਚਾਂਸਸ ਵੱਧ ਚੁੱਕੇ। ਮਗਰ ਦੂਸਰੇ ਪਾਸੇ 2 ਸਾਲ ਦਾ, 5 ਸਾਲ ਦਾ ਵੀ ਵਿਜ਼ਟਰ VISA ਲੈਣ 'ਚ ਉਹ ਵੀ ਇੱਕ ਵਾਰੀ ਧਿਆਨ ਦਿਓ, because ਇੱਕ ਵਾਰੀ ਕਿ ਨਾ ਹੁੰਦੀ ਹੈਗੀ ਆ, ਉਹ ਦੁਬਾਰਾ ਫਿਰ ਆਉਣੀ ਜਾਣੀ ਬੰਦ ਕਰ ਦਿੰਦੇ ਹੈਗੇ ਆ।
Thank you ਭਾਜੀ ਤੁਹਾਡੇ ਸਵਾਲ ਦਾ ਜਵਾਬ ਦੇਣ ਲਈ। ਭਾਜੀ, ਸ਼ਿਖਾ ਦਾ ਸਵਾਲ ਹੈਗਾ, ਇਹ ਆਪਣੇ ਬ੍ਰਦਰ ਲਈ ਪੁੱਛਦੇ ਹੈਗੇ ਨੇ। ਬ੍ਰਦਰ ਬੈਠੇ ਨੇ ਪੰਜਾਬ ਦੇ ਅੰਦਰ। ਬ੍ਰਦਰ 40 ਸਾਲਾਂ ਦੇ ਹੈਗੇ ਨੇ, ਮੈਰਿਡ ਹੈਗੇ ਨੇ ਤੇ ਜਿਨ੍ਹਾਂ ਦੀ ਵਾਈਫ ਹੈਗੀ ਹੈ, ਉਹ ਐਮਏ ਹੈਗੀ ਹੈ, ਟੀਚਰ ਹੈਗੀ ਹੈ ਤੇ ਦੋ ਬੱਚੇ ਵੀ ਹੈਗੇ ਨੇ। ਕੀ ਸਕੋਪ ਹੈ ਉਹਨਾਂ ਦਾ ਯੂਕੇ ਆਉਣ ਦਾ?
ਬਹੁਤ ਵਧੀਆ ਸਵਾਲ ਪਾਇਆ ਹੈਗਾ ਤੇ ਮੈਂ ਕਹਿੰਦਾ ਸ਼ਾਇਦ ਇੱਕ ਇੱਦਾਂ ਦਾ ਸਵਾਲ ਜੋ ਬਹੁਤ ਪੰਜਾਬੀ ਜੋ ਪੰਜਾਬ 'ਚ ਰਹਿੰਦੇ ਕਿ ਸ਼ਾਇਦ ਇਹ ਮਨ 'ਚ ਸਵਾਲ ਹੁੰਦਾ ਹੈ, ਕਿਉਂਕਿ ਫੈਮਿਲੀ ਪਰਿਵਾਰ ਦੇ ਵਿੱਚ ਜਦੋਂ ਤੁਸੀਂ 30 35 ਸਾਲ ਟੱਪ ਜਾਂਦੇ ਆ, ਤੁਸੀਂ ਸਰਕਾਰੀ ਨੌਕਰੀਆਂ ਕਰਦੇ ਹੈਗੇ ਆ, ਪ੍ਰਾਈਵੇਟ ਨੌਕਰੀਆਂ ਵੀ ਕਰਦੇ ਹੈਗੇ, ਬੱਚੇ ਵੱਡੇ ਹੁੰਦੇ ਹੈਗੇ ਆ, ਬੰਦੇ ਨੂੰ ਕਈ ਵਾਰੀ ਮਨ 'ਚ ਇਹ ਹੁੰਦਾ, ਚਲੋ ਆਪਾਂ ਬਾਹਰ ਚਲੇ ਜਾਈਏ। ਤਾਂ ਇੰਡੀਆ ਇੱਕ ਇੱਦਾਂ ਦਾ ਇੱਕ ਥਾਂ ਹੈਗਾ ਜੋ ਥਾਂ ਥਾਂ ਮਸ਼ਹੂਰੀਆਂ ਵੀ ਹੁੰਦੀਆਂ, ਸੋਸ਼ਲ ਮੀਡੀਆ ਦੇ ਉੱਪਰ ਦੇਖਦੇ ਹੈਗੇ ਕਿਸੇ ਰਿਸ਼ਤੇਦਾਰ ਬਾਹਰ ਗਿਆ ਹੁੰਦਾ ਸੈਟਲ ਹੋਣ ਵਾਸਤੇ। ਮਗਰ ਬਾਹਰ ਸੈਟਲ ਹੋਣ ਵਾਸਤੇ, ਉਹ ਵੀ ਇਸ ਉਮਰ ਦੇ ਵਿੱਚ, ਉਹ ਵੀ ਬੱਚਿਆਂ ਦੇ ਨਾਲ, ਸੌਖਾ ਨਹੀਂ ਹੈਗਾ। ਜਾ ਕੇ ਪਹਿਲਾਂ ਕੰਮ ਕਰਨਾ, ਕੰਮ ਦੇ ਵਿੱਚ ਆਪਾਂ ਕਿਰਾਇਆ ਦੇਣਾ, ਬੱਚਿਆਂ ਦੇ ਵੀ ਖਰਚੇ ਹੁੰਦੇ ਹੈਗੇ ਆ। ਤਾਂ ਬਾਹਰਲੇ ਮੁਲਕ ਤੇ ਮੈਂ ਕਹਿੰਦਾ ਇੰਡੀਆ ਦਾ ਵੀ ਜ਼ਿਆਦਾ ਖਰਚੇ ਹੋਣੇ ਹੈਗੇ।
ਬਿਲਕੁਲ ਜੀ।
ਤਾਂ ਦੂਸਰੇ ਪਾਸੇ ਮੈਂ ਇਹ ਵੀ ਦੇਖਿਆ ਹੈਗਾ, ਜਿੰਨਾ ਪਰ ਕੋਈ ਜਾਂਦਾ ਵਰਕ ਪਰਮਿਟ ਤੇ ਯੂਕੇ, ਪਹਿਲਾਂ ਤਾਂ ਕੰਸਲਟੈਂਟ ਏਜੰਟ ਵੱਡੀ ਰਕਮ ਲੈ ਲੈਂਦਾ ਹੈਗਾ। ਸੋ ਪੈਸੇ ਦੇ ਕੇ ਕਈ ਵਾਰੀ ਆਪਣੀ ਜ਼ਮੀਨਾਂ ਵੇਚਣੀਆਂ ਪੈਂਦੀਆਂ, ਪ੍ਰਾਪਰਟੀਆਂ ਵੇਚਣੀਆਂ ਪੈਂਦੀਆਂ ਹੈਗੀਆਂ। ਸੋ ਯੂਕੇ ਜਾ ਕੇ ਇੱਧਰਲੀ ਫੈਮਿਲੀ ਨੂੰ ਸੈਟਲ ਹੋਣ ਵਾਸਤੇ ਬਹੁਤ ਮੁਸ਼ਕਲ ਆ, because ਇੱਕ ਤਾਂ ਵਰਕ ਪਰਮਿਟ ਵਾਸਤੇ ਤੁਹਾਨੂੰ ਘੱਟ ਤੋਂ ਘੱਟ 37 ਕੁ ਲੱਖ ਦੀ ਸੈਲਰੀ ਪੈਕੇਜ ਸਾਲ ਦੀ ਲੈਣੀ ਪਊਗੀ, ਜੋ 5 ਸਾਲਾਂ ਦੇ ਵਿੱਚ ਤਕਰੀਬਨ 2 ਕਰੋੜ ਬਣਦਾ ਹੈ ਔਨ ਐਵਰੇਜ। ਸੋ ਇੱਧਰ ਬਹੁਤ ਘੱਟ EMPLOYEES ਹੈਗੇ ਜੋ ਤੁਹਾਨੂੰ ਇੱਕ ਇਸੇ ਕੰਮ ਦੇ ਰੂਪ ਦੇ ਵਿੱਚ ਸਪਾਂਸਰ ਕਰੋਗੇ, ਤਾਂ ਉਹ ਵੀ ਲਗਾਤਾਰ 5 ਸਾਲ।
ਬਹੁਤ ਵੱਡੀ ਰਕਮ ਹੈ।
ਹੁੰਦਾ ਕੀ ਹੈ, ਸਪਾਂਸਰ ਆ ਜਾਂਦੀ ਹੈ, ਉੱਥੇ ਜਾ ਕੇ ਪਤਾ ਲੱਗਦਾ ਨਾ ਤਾਂ ਕੰਮ ਮਿਲਦਾ ਹੈਗਾ ਤਾਂ ਨਾ ਪੂਰਾ ਰੇਟ ਮਿਲਦਾ ਹੈਗਾ। ਸੋ ਇਹਦੇ ਵਿੱਚ ਦਿੱਕਤ ਬੜੀ ਪੈਂਦੀ ਹੈਗੀ। ਸ਼ਾਇਦ ਬਿਹਤਰ ਇਹ ਹੈਗਾ ਕਿ ਚਾਹੁੰਦੇ ਹੋਣ ਵਾਸਤੇ ਜਾਂ ਤਾਂ ਇੱਕ ਵਾਰੀ ਵਿਜ਼ਟਰ ਰੂਪ ਚ ਆ ਕੇ ਦੇਖ ਲਓ ਯੂਕੇ ਦੇ ਕੀ ਹਾਲਾਤ ਹੈਗੇ ਆ, ਜਾਂ ਦੂਸਰੇ ਪਾਸੇ ਇੱਕ ਰਿਸਰਚ ਪ੍ਰੋਗਰਾਮ ਹੈਗਾ ਜੋ ਇੱਕ 2 ਸਾਲ ਦਾ VISA, ਪਹਿਲਾਂ ਵੀ ਗੱਲ ਕੀਤੀ ਸੀ, ਜਾ ਕੇ ਆਪਣੇ ਫੈਮਿਲੀ ਪਰਿਵਾਰ ਨਾਲ ਜਾ ਸਕਦੇ ਹੈਗੇ ਆ। ਸਾਲ ਦੀ ਸਿਰਫ ਟਿਊਸ਼ਨ ਦੀ ਫੀਸ ਦੇਣੀ ਹੈਗੀ ਆ, ਹਸਬੈਂਡ ਨੂੰ ਨਾਲ ਨਾਲ ਕੰਮ ਕਰਨ ਦੀ ਫੁੱਲ ਇਜਾਜ਼ਤ ਹੈਗੀ ਆ, ਤਾਂ ਉਹਦੇ ਬਾਅਦ 2 ਸਾਲ ਦਾ ਪੋਸਟ ਸਟੱਡੀ ਵੀ ਮਿਲਦਾ ਹੈਗਾ। ਤਾਂ ਉਸ ਸਮੇਂ ਦੇ ਵਿੱਚ ਅੱਗੇ ਤੁਹਾਨੂੰ ਕੋਈ ਸਪਾਂਸਰ ਵਧੀਆ ਮਿਲਦਾ ਵਰਕ ਪਰਮਿਟ ਦੇ ਵਿੱਚ, ਫਿਰ ਤੁਸੀਂ ਸਵਿਚ ਕਰ ਸਕਦੇ ਹੈਗੇ। ਇਹ ਚਾਂਸ ਮੈਂ ਕਹਿੰਦਾ ਫੇਰ ਵੀ ਬਿਹਤਰ ਹੈ than opting directly for a work permit, ਜਿਹਦੇ ਵਿੱਚ ਸ਼ਾਇਦ ਤੁਹਾਨੂੰ ਨਾ ਮਿਲੇ ਪਹਿਲਾਂ।
ਭਾਜੀ, ਅਗਲਾ ਸਵਾਲ ਹੈ ਹਰਜਿੰਦਰ ਕੌਰ ਜੀ ਦੀ ਤਰਫੋਂ। ਉਹ ਯੂਕੇ 'ਚ ਹੈਗੇ ਨੇ। ਉਹਨਾਂ ਨੇ ਆਪਣੀ ਐਮਐਸਸੀ ਕੰਪਲੀਟ ਕਰ ਲਿੱਤੀ ਹੈ ਬੀਪੀਪੀ ਯੂਨੀਵਰਸਿਟੀ ਤੋਂ। ਉਹ ਆਪਣੇ ਪੇਰੈਂਟਸ ਨੂੰ ਕਨਵੋਕੇਸ਼ਨ ਤੇ ਸੱਦਣਾ ਚਾਹੁੰਦੇ ਨੇ। ਉਹ ਸਿੰਪਲ ਜਿਹਾ ਸਵਾਲ ਪੁੱਛਦੇ ਨੇ, ਕੀ ਪ੍ਰੋਸੀਜਰ ਹੈਗਾ, ਕਿਵੇਂ ਕਰੀਏ?
ਦੇਖੋ ਜੀ, ਕੋਈ ਵੀ ਯੂਕੇ 'ਚ ਰਹਿੰਦਾ ਹੈਗਾ, ਕਿਸ ਨੇ ਆਪਣੇ ਮਦਰ ਫਾਦਰ ਨੂੰ ਸੱਦਣਾ ਹੈਗਾ, ਜਿਵੇਂ ਆਪਾਂ ਇੱਕ ਬਹਾਨਾ ਚਾਹੀਦਾ, ਚਲੋ ਕਨਵੋਕੇਸ਼ਨ ਇੱਕ ਬਹੁਤ ਵਧੀਆ ਵਜ੍ਹਾ ਹੈਗਾ ਜਾਣ ਵਾਸਤੇ, ਪਰ ਕੋਈ ਵੀ ਰਿਸ਼ਤਾ ਅੱਗੇ ਆਉਣਾ ਚਾਹੁੰਦਾ ਹੈਗਾ, ਸਿੰਪਲੀ ਤੁਹਾਨੂੰ ਇੱਕ ਸਪਾਂਸਰ ਲੈਟਰ ਭੇਜਣ ਦੀ ਲੋੜ ਹੁੰਦੀ ਹੈਗੀ ਹੈ, ਜੋ ਤੁਹਾਨੂੰ ਮੈਂ ਇਹ ਕਹੂੰਗਾ ਵਕੀਲ ਤੋਂ, ਨੋਟਰੀ ਪਬਲਿਕ ਜਾਂ ਐਮਪੀ ਦੀ ਚਿੱਠੀ ਦੀ ਲੋੜ ਵੀ ਨਹੀਂ ਹੈਗੀ। ਘਰੋਂ ਵੀ ਤੁਸੀਂ ਲਿਖ ਕੇ ਭੇਜ ਸਕਦੇ ਹੈਗੇ ਆ। ਸਿਰਫ ਤੁਹਾਨੂੰ ਆਪਣੇ ਪਾਸਪੋਰਟ, ਬੈਂਕ ਸਟੇਟਮੈਂਟ, ਤਾਂ ਤੁਸੀਂ ਤਾਂ ਕਨਵੋਕੇਸ਼ਨ ਹੈਗੀ, ਕਨਵੋਕੇਸ਼ਨ ਲੈਟਰ ਵੀ ਨਾਲ ਐਡ ਕਰ ਦਿਓ। ਮੇਨ ਚੀਜ਼ ਹੈਗੀ ਇੰਡੀਆ ਦੇ ਵਿੱਚ। ਇੰਡੀਆ ਦੇ ਵਿੱਚ ਤੁਹਾਨੂੰ ਆਪਣੇ ਘੱਟ ਤੋਂ ਘੱਟ ਪਿਛਲੇ 6 ਮਹੀਨੇ ਦੀ ਆਈ ਚਲਾਈ ਦਿਖਾਉਣ ਦੀ ਲੋੜ ਹੈਗੀ ਹੈ। ਜਿੰਨੀ ਪ੍ਰਾਪਰਟੀ ਹੈਗੀ ਉਹ ਦਿਖਾ ਦਿਓ, ਜਿੰਨੀ ਰਿਸ਼ਤੇਦਾਰੀ ਹੈਗੀ ਉਹ ਦਿਖਾ ਦਿਓ, ਤੁਹਾਡੀ ਇਮੋਸ਼ਨਲ ਤੇ ਫਾਈਨੈਂਸ਼ੀਅਲ ਟਾਈਜ਼। ਇਹਦੇ ਵਿੱਚ ਤੁਹਾਨੂੰ ਬੈਂਕ ਬੈਲੈਂਸ ਜੋੜਨ ਦੀ ਲੋੜ ਨਹੀਂ ਹੈਗੀ, ਜਿਹਦੀ ਮੈਨੂੰ ਪਤਾ ਆਮ ਤੌਰ ਤੇ ਇਹੀ ਸੁਣੀਦਾ ਹੈਗਾ ਬੈਂਕ ਬੈਲੈਂਸ ਦੀ ਲੋੜ ਹੈਗੀ ਹੈ, ਕੋਈ 2 ਲੱਖ ਕਹਿੰਦਾ, ਕੋਈ 4 ਲੱਖ ਕਹਿੰਦਾ ਹੈਗਾ।
ਬਿਲਕੁਲ।
ਤਾਂ ਮੈਂ ਵੀ ਪਤਾ ਇਸ ਚੀਜ਼ ਦਿਖਾਉਣ ਵਾਸਤੇ ਕਈ ਵਾਰੀ ਲੋਕ ਨਕਲੀ ਕਾਗਜ਼ ਵੀ ਤਿਆਰ ਕਰ ਲੈਂਦੇ ਆ।
ਬਿਲਕੁਲ ਭਾਜੀ।
ਮੈਨੂੰ ਇਹ ਨਹੀਂ ਪਤਾ ਕਿੰਨੀਆਂ ਬੀਬੀਆਂ ਹੈਗੀਆਂ ਜੋ ਆਪਾਂ ਬਿਊਟੀ ਪਾਰਲਰ ਦਿਖਾਲ ਦਿਖਾਲ ਕੇ ਐਪਲੀਕੇਸ਼ਨ ਦਰਜ ਹੋ ਜਾਂਦੇ ਹੈਗੇ। ਇਹ ਤੁਹਾਨੂੰ ਬਿਲਕੁਲ ਕਰਨ ਦੀ ਲੋੜ ਨਹੀਂ ਹੈਗੀ।
ਬਿਲਕੁਲ ਬਿਲਕੁਲ।
ਜੋ ਵੀ ਤੁਹਾਡੀ ਆਈ ਚਲਾਈ ਬੇਸ਼ੱਕ ਥੋੜ੍ਹੀ ਆ, ਉਨੀ ਦਿਖਾ ਦਿਓ, ਕਿਉਂਕਿ ਖਰਚਾ ਅੱਗੇ ਤੁਹਾਡਾ ਸਪਾਂਸਰ ਕਰ ਰਿਹਾ ਹੈਗਾ, ਤੁਹਾਡੀ ਟਿਕਟ ਵੀ ਉਹ ਦੇ ਰਿਹਾ ਹੈਗਾ, ਫਿਰ ਤੁਹਾਡਾ ਪਰਸਨਲ ਖਰਚਾ ਤਾਂ ਜ਼ੀਰੋ ਹੈਗਾ। ਤੁਸੀਂ ਤਾਂ ਸਿਰਫ ਇਹ ਦਿਖਾਉਣਾ ਯੂਕੇ ਜਾ ਕੇ ਵਾਪਸ ਆਉਣਾ ਹੈਗਾ।
ਭਾਜੀ, ਉਹ ਅਗਲਾ ਸਵਾਲ ਪੁੱਛਦੇ ਨੇ ਕੀ ਇਕੱਲੇ ਸਿਰਫ ਮਾਪਿਆਂ ਨੂੰ ਸੱਦ ਸਕਦੇ ਜਾਂ ਅਦਰ ਫੈਮਿਲੀ ਮੈਂਬਰਸ ਨੂੰ ਵੀ ਸੱਦ ਸਕਦੇ ਨੇ ਆਪਣੇ?
ਨਹੀਂ ਹਿਮਾਂਸ਼ੂ, ਤੁਸੀਂ ਕਿਸੇ ਵੀ ਰਿਸ਼ਤੇਦਾਰ ਨੂੰ ਸੱਦ ਸਕਦੇ ਆ, ਤੁਸੀਂ ਫਰੈਂਡ ਸਰਕਲ 'ਚ ਵੀ ਸੱਦ ਸਕਦੇ ਹੈਗੇ ਆ। ਕਿਸੇ ਦੀ ਇੱਛਾ ਹੈਗੀ ਆਉਣ ਵਾਸਤੇ ਤਾਂ ਤੁਹਾਡਾ ਕਿਸੇ ਨਾਲ ਪਿਆਰ ਹੈਗਾ, ਤੁਸੀਂ ਕਿਸੇ ਨੂੰ ਸੱਦਣਾ ਵੀ ਚਾਹੁੰਦੇ ਆ, ਐਜ਼ ਲੌਂਗ ਐਜ਼ ਯੂਕੇ ਆਪ ਉਹਦੀ ਦੇਖਭਾਲ ਕਰ ਸਕਦੇ ਹੈਗੇ, ਤੁਹਾਡੀ ਵਾਪਸ ਜਾਣ ਦੀ ਉਮੀਦ ਹੈਗੀ, ਫਿਰ ਤਾਂ ਤੁਸੀਂ ਕਿਸੇ ਨੂੰ ਵੀ ਸੱਦ ਸਕਦੇ ਆ।
ਤੇ ਜੇ ਕੋਈ ਯੰਗ ਬੱਚਾ ਵੀ ਹੋਏ ਤਾਂ ਵੀ? ਕਿਉਂਕਿ ਲੋਕ ਤਾਂ ਕਹਿੰਦੇ ਨੇ ਜੇ ਯੰਗਰਸ ਨੂੰ ਸੱਦਿਆ ਤੇ ਉਹ ਤਾਂ ਭਾਈ ਰਿਜੈਕਟ ਹੋ ਜਾਊਗਾ ਐਪਲੀਕੇਸ਼ਨ।
ਇਹ ਗੱਲ ਕਿਉਂ ਕਹਿੰਦੇ ਹਨ? ਇਹ ਕਿੱਥੇ ਲਿਖਿਆ ਹੈਗਾ? ਕਿੱਥੇ ਕਾਨੂੰਨ ਦੇ ਵਿੱਚ ਲਿਖਿਆ ਕੋਈ ਯੰਗ ਜਾਂ ਕੋਈ ਸਿੰਗਲ ਹੈਗਾ, ਕੁਆਰਾ, ਉਹਨੂੰ VISA ਨਹੀਂ ਦੇਣਾ ਹੈਗਾ? ਐਕਚੁਅਲੀ ਰੀਜ਼ਨ ਫॉर ਰਿਫਿਊਜ਼ਲ ਸਿਰਫ ਇਹ ਹੁੰਦੀ ਹੈ ਤੁਹਾਡੀ ਵਾਪਸ ਜਾਣ ਦੀ ਉਮੀਦ, ਇੰਟੈਂਸ਼ਨ ਰਿਟਰਨ। ਤਾਂ ਕਈ ਵਾਰੀ ਇਮੀਗ੍ਰੇਸ਼ਨ 'ਤੇ ਸ਼ੱਕ ਹੁੰਦੀ ਹੈ ਕੋਈ ਯੰਗਸਟਰ ਹੈਗਾ, ਉਹਨੇ ਜਾ ਕੇ ਵਾਪਸ ਨਹੀਂ ਆਉਣਾ, ਸਪੈਸ਼ਲੀ ਜੇ ਕਿ ਯੰਗਸਟਰਸ ਪੜ੍ਹਦੇ ਨਹੀਂ, ਕੰਮ ਨਹੀਂ ਕਰਦੇ, ਵਿਹਲੇ ਹੈਗੇ ਪੰਜਾਬ ਦੇ ਵਿੱਚ, ਤੁਹਾਨੂੰ ਦਿਖਾਉਣ ਲਈ ਕੁਛ ਹੈ ਨਹੀਂ। ਐਜ਼ ਲੌਂਗ ਐਜ਼ ਤੁਸੀਂ ਵਰਕਿੰਗ ਆ ਜਾਂ ਪੜ੍ਹਦੇ ਹੈਗੇ ਆ, ਤੁਹਾਡਾ ਰੀਜ਼ਨ ਹੈਗਾ ਵਾਪਸ ਆਉਣ ਵਾਸਤੇ, ਫਿਰ ਹਰ ਇੱਕ ਨੂੰ ਹੱਕ ਹੈਗਾ, ਯੰਗ, ਓਲਡ, ਸਿੰਗਲ। ਜ਼ਰੂਰੀ ਨਹੀਂ ਹੈ ਕਿ ਤੁਸੀਂ ਅਮੀਰ ਹੀ ਆ, ਤੁਸੀਂ ਕੋਈ ਕਰੋੜਪਤੀ ਹੈਗੇ, ਐਜ਼ ਲੌਂਗ ਐਜ਼ ਤੁਸੀਂ ਦਿਖਾ ਸਕਦੇ ਤੁਹਾਡੀ ਵਾਪਸ ਆਉਣ ਦੀ ਉਮੀਦ ਹੈਗੀ ਹੈ, ਹਰ ਇੱਕ ਨੂੰ ਹੱਕ ਹੈਗਾ।
ਪਰਫੈਕਟ, thank you ਭਾਜੀ। ਹੋਪ ਸੋ ਅਰਜਿੰਦਰ ਜੀ, ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਗਿਆ ਹੋਣਾ ਹੈ ਤੇ ਵੰਸ ਅਗੇਨ ਕੰਗ੍ਰੈਚੁਲੇਸ਼ਨਸ ਤੁਹਾਡੀ ਕਨਵੋਕੇਸ਼ਨ ਲਈ ਤੇ ਤੁਹਾਡੇ ਮਾਪਿਓ ਛੇਤੀ ਤੁਹਾਨੂੰ ਦੇਖ ਸਕਣ। ਭਾਜੀ, ਅਗਲਾ ਸਵਾਲ ਹੈਗਾ ਨਵਦੀਪ ਕੌਰ ਬੈਂਸ ਦਾ ਤੇ ਇਹ ਬਹੁਤ ਇੰਪੋਰਟੈਂਟ ਸਵਾਲ ਹੈ ਭਾਜੀ ਤੁਹਾਡੇ ਲਈ। ਸਵਾਲ ਹੈਗਾ, ਉਹ ਯੂਕੇ ਦੇ ਅੰਦਰ PSW VISA ਦੇ ਅੰਦਰ ਹੈਗੇ ਨੇ, ਉਹਨਾਂ ਦਾ VISA ਐਕਸਪਾਇਰ ਹੋਣ ਚੱਲਿਆ, ਉਹ ਕੀ ਕਰਨ ਭਾਜੀ?
ਕਿਸੇ ਦਾ ਕਿ PSW ਦੇ ਰੂਪ ਚ ਅੱਗੇ ਹੈਗੇ ਆ, ਇਹਦਾ ਮਤਲਬ ਪਹਿਲੋਂ ਤਾਂ ਆਪਣੀ ਪੜ੍ਹਾਈ ਲਿਖਾਈ ਕੀਤੀ ਹੈਗੀ ਆ, ਸ਼ਾਇਦ 3 ਸਾਲ ਦੀ ਡਿਗਰੀ ਹੋਣੀ ਜਾਂ 1 ਸਾਲ ਦਾ ਮਾਸਟਰਸ ਹੋਣਾ।
ਕੰਪਲੀਟ ਕੀਤੀ ਹੈ, ਬਿਲਕੁਲ।
ਚਲੋ ਹੁਣ 2 ਸਾਲ ਉਹਨਾਂ ਨੇ ਲਵਾਤੇ ਹੈਗੇ ਆਪਣੇ PSW ਕੰਮ ਕਰਦੇ ਹੋਣੇ ਆ, ਸ਼ਾਇਦ ਵਿਆਹ ਵੀ ਹੋਣੇ ਹੈਗੇ ਆ।
ਹਾਂਜੀ। ਹਾਂਜੀ।
ਸੋ ਮੀਆਂ ਬੀਵੀ ਦੋਵੇਂ ਰਹੇ ਹੈਗੇ ਆ, ਹੋਪਫੁਲੀ ਕੰਮ ਕਰਦੇ ਆ, ਆਪਣੇ ਪੈਸੇ ਵੀ ਜੋੜੇ ਹੋਣੇ ਆ।
ਬਿਲਕੁਲ। ਹੂੰ
ਹੁਣ ਦੇਖੋ, ਇਹੀ ਇੱਕ ਮੌਕਾ ਹੁੰਦਾ ਕਿਸੇ ਨੂੰ ਆਪਣਾ ਸਕਿਲਡ ਵਰਕਰ ਹਾਸਲ ਕਰਨ ਵਾਸਤੇ। ਯੂਕੇ ਦੀ ਸਰਕਾਰ ਤਾਂ ਹੀ ਤੁਹਾਨੂੰ ਮੌਕਾ ਦਿੰਦੀ ਹੈ, ਜਾ ਕੇ ਪੜ੍ਹੋ, ਇਹਦੇ ਨਾਲ ਤੁਹਾਡਾ ਡਿਪੈਂਡੈਂਟ ਜਾਂਦਾ ਹੈਗਾ, ਦੋਵੇਂ ਨਾਲ ਤੁਸੀਂ ਕੰਮ ਵੀ ਕਰ ਸਕਦੇ ਹੈਗੇ ਆ, student part time, husband full time. ਇਹ ਸਮੇਂ ਤੁਹਾਨੂੰ ਕੰਮ ਨਹੀਂ ਮਿਲਦਾ ਹੈਗਾ ਤਾਂ ਮੈਂ ਫਿਰ ਇਹ ਕਹੂੰਗਾ ਤੁਸੀਂ ਦੁਬਾਰਾ ਫਿਰ ਸਵਿਚ ਕਰ ਸਕਦੇ ਹੈਗੇ ਇਨਟੂ ਅ ਸਟੂਡੈਂਟ VISA. ਪਰ this time because UK ਦੀਆਂ ਸਖਤਾਈਆਂ ਹੋ ਚੁੱਕੀਆਂ ਹੈਗੀਆਂ, ਡਿਪੈਂਡੈਂਟ ਸਿਰਫ ਤਾਂ ਅਪਲਾਈ ਕਰ ਸਕਦੇ ਆ ਇਹ ਰਿਸਰਚ ਪ੍ਰੋਗਰਾਮ। ਮਤਲਬ ਕਹਿਣ ਵਾਸਤੇ ਉਹ 2 ਸਾਲ ਦਾ PhD ਦੇ ਬਰਾਬਰ ਜੋ ਹੁੰਦਾ ਆ, ਉਸ ਬੇਸ ਦੇ ਉੱਪਰ ਤੁਸੀਂ 2 ਸਾਲ ਹੋਰ ਵਧਾ ਸਕਦੇ ਹੋ। ਪਰ ਫਿਰ ਮੈਂ ਇਹ ਕਹੂੰਗਾ ਇਹ 2 ਸਾਲ ਆਪਣੇ ਫਾਇਦੇ ਲਈ ਬਿਤਾਓ, because ਇਸ ਸਮੇਂ 'ਚ ਫਿਰ ਤੁਹਾਨੂੰ ਕੰਮ ਲੱਭਣਾ ਪੈਣਾ, ਤੁਸੀਂ ਜਾਂ ਤੁਹਾਡਾ ਪਾਰਟਨਰ।
ਹੂੰ
ਪਰ ਦੂਸਰੀ ਚੀਜ਼ ਇਹ ਵੀ ਆ ਕਿ ਬੱਚੇ ਵੀ ਨਾਲ ਤੁਹਾਡੇ ਹੈਗੇ ਆ, ਓਨਾ ਸਮਾਂ ਤੁਹਾਡਾ ਹੋਰ ਵੀ ਲੰਘ ਚੁੱਕਾ ਹੈਗਾ।
ਹੂੰ
ਸੋ ਕਿਸ ਨੇ ਕਿ 3 ਸਾਲ ਲਾਏ ਹੈਗੇ ਆ ਡਿਗਰੀ ਦੇ ਉੱਪਰ, 2 ਸਾਲ ਲਾਏ ਪੱਲੂ PSW ਦੇ ਉੱਪਰ, ਤਾਂ 2 ਸਾਲ ਹੋਰ ਲਾ ਲਏ ਹੁਣ ਪੜ੍ਹਾਈ ਦੇ ਵਿੱਚ, ਫਿਰ 7 ਸਾਲ ਤਾਂ ਪੂਰੇ ਹੋ ਗਏ ਆ।
ਬਿਲਕੁਲ। ਆਹੋ। 7 ਸਾਲ ਦੇ ਹੋ ਗਏ।
ਸੋ ਕਿ ਬੱਚੇ ਕਿ ਸ਼ਾਇਦ ਬੱਚਿਆਂ ਦੇ ਬੇਸ ਤੇ ਵੀ ਤੁਸੀਂ ਕੇਸ ਪਾ ਸਕਦੇ ਹੋ। ਸੋ ਇਹ ਦੋਵੇਂ ਆਪਸ਼ਨ ਪੋਟੈਂਸ਼ੀਅਲੀ ਹੈਗੇ, ਪਰ end of the day work permit ਲੱਭਣਾ ਬਹੁਤ ਜ਼ਰੂਰੀ ਹੈ।
ਭਾਜੀ, ਵਰਕ ਪਰਮਿਟ ਤੋਂ ਇੱਕ ਗੱਲ ਆਈ ਕਿ ਤੁਸੀਂ ਨਹੀਂ ਉਹਨਾਂ ਦੀ ਹੈਲਪ ਕਰ ਸਕਦੇ ਸਪਾਂਸਰ ਲੱਭਣ ਲਈ? ਕਿਉਂਕਿ ਬਹੁਤ ਲੋਕ ਭਾਜੀ ਮੈਸੇਜ ਕਰਦੇ ਨੇ, ਗੁਰਪਾਲ ਜੀ ਸਾਨੂੰ ਸਪਾਂਸਰ ਲੱਭ ਕੇ ਦਿਓ। ਤੁਸੀਂ ਨਹੀਂ ਹੈਲਪ ਕਰਕੇ ਦੇ ਸਕਦੇ?
ਮੇਰੇ ਵੱਲ ਵੀ ਬਹੁਤ ਸਵਾਲ ਹੁੰਦੇ ਹੈਗੇ। ਇਨਫੈਕਟ ਯੂਕੇ ਦੇ ਵਿੱਚ ਮੈਂ ਕਾਫੀ ਵਰਕ ਪਰਮਿਟਸ ਜੋ ਸਪਾਂਸਰ ਹੈ ਉਹਨੇ ਲਾਇਸੈਂਸ ਦੀ ਹੈਲਪ ਕਰਦਾ ਹੈਗਾ, ਪਰ ਮੈਂ ਵਰਕ ਅੱਗੇ ਨਹੀਂ ਦਵਾ ਸਕਦਾ because ਉਹ ਸਿਰਫ ਹੱਕ ਹੈਗਾ ਜਿਹਦਾ ਕੰਮ ਆ, ਜਿਹਦਾ ਬਿਜ਼ਨਸ ਹੈ, ਜਿਹਦਾ ਕਾਰੋਬਾਰ ਹੈਗਾ।
ਹੂੰ ਹੂੰ
ਕਿਸੇ ਥਰਡ ਪਾਰਟੀ ਨੂੰ ਅੱਗੇ ਦੇਣ ਦਾ ਜਾਂ ਵੇਚਣ ਦਾ ਹੱਕ ਨਹੀਂ ਹੈਗਾ, ਜੋ ਸ਼ਾਇਦ ਸਾਡੇ ਪੰਜਾਬ ਦੇ ਵਿੱਚ ਰਿਵਾਜ ਹੋ ਚੁੱਕਾ ਹੈਗਾ।
ਹੱਕ ਨਹੀਂ ਹੈਗਾ।
ਪਰ ਯੈਸ, ਇਹ ਕਿ ਯੂਕੇ 'ਚ ਤੁਹਾਡਾ ਕੋਈ ਸਪਾਂਸਰ, ਕੋਈ ਰਿਸ਼ਤੇਦਾਰ ਹੈਗਾ, ਜੇ ਕੋਈ ਕਾਰੋਬਾਰ ਹੈਗਾ, ਇਹ ਕਿ ਉਹਨੂੰ ਸਰਕਾਰ ਵੱਲੋਂ ਸਪਾਂਸਰ ਲਾਇਸੈਂਸ ਦੀ ਲੋੜ ਹੈਗੀ ਹੈ, ਤਾਂ ਉਹ ਸਪਾਂਸਰ ਲਾਇਸੈਂਸ ਹਾਸਲ ਕਰਨ ਵਾਸਤੇ ਮੇਰੀ ਮਦਦ ਲੋੜ ਹੈਗੀ ਹੈ। ਯੈਸ, ਉਹ ਮੈਂ ਜ਼ਰੂਰ ਹੈਲਪ ਕਰ ਸਕਦਾ ਹੈਗਾ, ਪਰ ਮੈਂ ਵਰਕ ਅੱਗੇ ਦਵਾਉਣ ਦੇ ਵਿੱਚ ਨਹੀਂ।
ਓਹ ਠੀਕ ਹੈ ਭਾਜੀ, thank you. ਤੁਹਾਡਾ ਨਾ ਬਹੁਤ ਇੱਕ ਫੇਵਰੇਟ ਬੰਦਾ ਹੈਗਾ ਦਲਜੀਤ, ਉਹਨੇ ਫਿਰ ਮੈਨੂੰ ਨਾ ਕੁਐਸਚਨ ਦੁਬਾਰਾ ਲਿਖਿਆ ਹੈ ਪੰਜਾਬ ਤੋਂ। ਉਹ ਕਹਿੰਦਾ ਮੈਂ ਸੁਣਿਆ ਗੁਰਪਾਲ ਜੀ ਵਾਪਸ ਆ ਰਹੇ ਨੇ ਪੰਜਾਬ ਤੋਂ। ਭਾਜੀ ਪਲੀਜ਼ ਦੱਸੋਗੇ ਦਲਜੀਤ ਨੂੰ, ਪੁੱਛਦਾ ਕਦੋਂ ਆ ਰਹੇ ਹੋ ਤੁਸੀਂ?
ਯੈਸ ਯੈਸ ਦਲਜੀਤ ਸਾਹਿਬ, ਮੈਂ ਆ ਰਿਹਾ। ਕਿਸ ਨੇ ਕਿ ਦੁਬਾਰਾ ਮੈਨੂੰ ਪੰਜਾਬ 'ਚ ਮਿਲਣਾ ਹੈਗਾ। ਹੁਣ ਡੇਟਾ ਨੋਟ ਕਰ ਲਓ, because ਮੈਂ ਫਿਰ ਵਾਪਸ ਆ ਰਿਹਾ ਜੂਨ, ਬੋਥ ਪੰਜਾਬ ਐਂਡ ਜੰਮੂ ਦੇ ਵਿੱਚ। 29th of ਜੂਨ ਮੈਂ ਹੋਊਂਗਾ ਅੰਮ੍ਰਿਤਸਰ ਦੇ ਵਿੱਚ, 30th ਜੂਨ ਮੈਂ ਹੋਊਂਗਾ ਜੰਮੂ, 1st of ਜੁਲਾਈ ਮੈਂ ਹੋਊਂਗਾ ਕਪੂਰਥਲੇ, 2nd of July in Jalandhar, 3rd of July in Chandigarh. ਡੇਟਾ ਤੁਹਾਨੂੰ ਪਤਾ ਲੱਗ ਗਿਆ। ਸੋ ਅੱਗੇ ਮੈਨੂੰ ਮਿਲਣਾ ਹੈਗਾ, ਬੁੱਕ ਕਰ ਲਿਓ। ਸਲਾਹ ਕਰਨ ਵਾਸਤੇ, ਕਾਗਜ਼ ਦਿਖਾਉਣ ਵਾਸਤੇ, ਪਤਾ ਕਰਨ ਵਾਸਤੇ ਕਿ ਤੁਸੀਂ ਯੂਕੇ ਦੀ ਯੂਨੀਵਰਸਿਟੀ 'ਚ ਐਡਮਿਸ਼ਨ ਚਾਹੀਦੀ ਹੈਗੀ ਹੈ, ਕਿਹੜੀ ਯੂਨੀਵਰਸਿਟੀ, ਕਿਹਦਾ ਕੋਰਸ, ਕਿੰਨੇ ਚਿਰ ਲਈ ਜਾਣਾ ਚਾਹੀਦਾ ਹੈਗਾ, ਕਿੱਥੇ ਰਹਿਣਾ ਚਾਹੀਦਾ ਹੈਗਾ, ਚੰਗੀ ਯੂਨੀਵਰਸਿਟੀ, ਮਾੜੀ ਯੂਨੀਵਰਸਿਟੀ ਹੈਗੀ ਆ, ਜਾਂ ਯੂਕੇ ਜਾਣਾ ਵੀ ਚਾਹੀਦਾ ਹੀ ਨਹੀਂ। ਕੋਈ ਵੀ ਸਲਾਹ ਕਰਨ ਵਾਸਤੇ ਤੁਸੀਂ ਮੈਨੂੰ ਫਿਰ ਆ ਕੇ ਮਿਲ ਸਕਦੇ। ਡੇਟਾ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਤੁਹਾਨੂੰ।
ਭਾਜੀ, thank you ਤੁਹਾਡਾ ਆਪਣੇ ਕੀਮਤੀ ਸਮੇਂ ਤੋਂ ਸਾਨੂੰ ਟਾਈਮ ਦੇਣ ਲਈ। ਹੁਣ ਜਿਵੇਂ ਕਿ ਤੁਹਾਨੂੰ ਪਤਾ ਲੱਗ ਚੁੱਕਿਆ ਹੈ ਕਿ ਗੁਰਪਾਲ ਜੀ ਜੂਨ ਦੇ ਮਹੀਨੇ 'ਚ ਇੰਡੀਆ ਆਂਦੇ ਪਏ ਨੇ। ਮੇਕ ਸ਼ੋਰ ਆਪਣੇ ਸੈਮੀਨਾਰ ਲਈ ਰਜਿਸਟਰ ਕਰ ਲਿਓ। ਤੁਹਾਨੂੰ ਡੇਟਾਂ ਦੱਸ ਦਿੱਤੀ ਗਈਆਂ ਨੇ, ਸੈਮੀਨਾਰ ਤੇ ਪਹੁੰਚਿਓ ਜ਼ਰੂਰ ਤੇ ਗੁਰਪਾਲ ਜੀ ਨੂੰ ਤੁਸੀਂ ਮਿਲ ਸਕਦੇ ਹੋ। ਪਲੀਜ਼ ਮੇਕ ਸ਼ੋਰ ਤੁਸੀਂ ਸਾਡੇ Facebook, Instagram, YouTube ਦੇ ਚੈਨਲ ਦੇ ਉੱਤੇ ਆਪਣੇ ਕੁਐਸਚਨਸ ਨੂੰ ਪਾ ਲਓ, ਤਾਂ ਕਿ ਆਪਾਂ ਫਿਰ ਗੁਰਪਾਲ ਜੀ ਨੂੰ ਫੜਾਂਗੇ ਤਾਂ ਕਿ ਉਹ ਤੁਹਾਡੇ ਸਵਾਲਾਂ ਦਾ ਜਵਾਬ ਦੇ ਸਕਣ। ਭਾਜੀ, ਤੁਹਾਡਾ ਬਹੁਤ ਬਹੁਤ thank you, ਤੁਸੀਂ ਜਿਹੜਾ ਸਾਡੇ ਦਰਸ਼ਕਾਂ ਨੂੰ ਟਾਈਮ ਦਿੱਤਾ ਤੇ ਸਾਰੇ ਸਵਾਲਾਂ ਦਾ ਆਨਸਰ ਦਿੱਤਾ।
Thank you ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਐਂਡ ਵੰਸ ਅਗੇਨ, ਜਿੱਦਾਂ ਹਿਮਾਂਸ਼ੂ ਨੇ ਦੱਸਿਆ ਹੈਗਾ, ਕੋਈ ਵੀ ਸਵਾਲ ਮਨ 'ਚ ਕਿ ਤੁਹਾਡੇ ਮਨ 'ਚ ਹੋਊਗਾ, ਪਲੀਜ਼ ਸਾਨੂੰ ਮੈਸੇਜ ਕਰ ਦਿਆ ਕਰੋ। ਅਗਲੇ ਸ਼ੋਅ, ਅਗਲੇ ਪੋਡਕਾਸਟ ਦੇ ਵਿੱਚ ਆਪਾਂ ਫੇਰ ਕੋਸ਼ਿਸ਼ ਕਰਾਂਗੇ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦੇਣ ਵਾਸਤੇ। ਸੋ ਤੁਹਾਡੇ ਭੁੱਲ ਭੁਲੇਖੇ ਜੋ ਹੈਗੇ ਯੂਕੇ ਦੀ ਇਮੀਗ੍ਰੇਸ਼ਨ ਬਾਰੇ, ਆਪਾਂ ਦੂਰ ਕਰ ਦੂੰਗੇ ਜੀ।